ਜੇ ਜਦੋਂ ਜਿੱਦਾਂ ਸਾਡਾ ਰਾਜ ਜਾਊਗਾ ਨਾ আর ਜੇ ਕਹਿਣਗੇ ਨਾ ਵੀ ਹਾਂ ਨਵਦੀਪ ਸਿੰਘ ਪਰਮਾਤਮਾ ਨੂੰ ਹਜ਼ਰਨਾਮਾ ਅਗਰ ਕਰਕੇ ਕਹਿੰਦੇ ਆ ਵੀ ਹਾਂ ਸਾਰੀ ਜਨੀਰ ਆਪਣੇ ਰਾਜ ਦੇ ਨਾਲ ਲਵਾ ਦੇ ਖਾਲਸਾ ਰਾਜ ਸਾਰੇ ਦੀ ਸਾਰੀ ਐਵੇਂ ਹੀ ਦਾਨ ਕਰਦਾ ਵੀ ਲਿਓ ਬਾਬਾ ਜੀ ਸਾਡਾ ਰਾਜ ਜਾਣਾ ਚਾਹੀਦਾ ਚਿਗਲੀ ਕਰ ਸਿੱਖਾਂ ਨੂੰ ਲੈ ਕੇ ਆਓ हां भाई वो बड़ी मेहनत करते हैं भाई छеме بادشاہ ਦੀ ਬਸਾਈ ਹੋਈ ਨੇ ਉਹ ਤੇ ਨਾ ਉਹ ਉਹਨਾਂ ਚ ਬਹੁਤ ਟੈਲੈਂਟ ਆ ਬਾਣੀ ਦੇ ਪੱਕੇ ਨੇ ਉਹਨੂੰ ਲਿਆ ਕੇ ਬਸਾਉ ਤੇ ਗੁਰਦੁਆਰਿਆਂ ਦੇ ਨੇੜੇ ਬਸਾਉ ਉਹਨਾਂ ਨੂੰ ਲਿਆ ਕੇਆਂ ਗੁਰਦੁਆਰਿਆਂ ਦੇ ਬਸਾਉ ਆਪਣੇ ਨਾਲੇ ਬਾਟ ਕਰਿਆ ਕਰਨਗੇ ਲੋਕਾਂ ਨੂੰ ਅੱਛੇ ਕੰਮ ਲਾਇ ਕਰਨਗੇ ਨਾਲੇ ਪਿੰਡਾਂ ਚ ਵੀ ਕੰਮ ਕਰਿਆ ਕਰਨਗੇ ਨਾਲੇ ਉਹਨਾਂ ਦੀ ਵਧੀਆ ਰੇਡੀਅਸ ਸਾਫ਼ ਸੁਥਰੇ ਨੇ ਹਨਾ ਬਹੁਤ ਵਧੀਆ ਕੰਮ ਹੋ ਗਾ ਭਈ ਆਹ ਗੱਲ ਤੋਂ ਥੋੜਾ ਪਰਿਵਾਰ ਪੰਜਾਬ ਤੋਂ ਵੱਧ ਕੇ ਨਹੀਂ ਹੋ ਗਿਆ ਥੋ ਵਿਖੇਤੀ ਪੰਜਾਬ ਤੋਂ ਵੱਧ ਕੇ ਨਹੀਂ ਹੋਗੀ ਹਮ ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ ਕਿ ਰਾਜ ਲੈ ਕੇ ਬਣਾਇਆ ਸੀਗਾ ਬਿਲਕੁਲ ਆਪਨਾ ਇਹ ਤੁਹਾਡੇ ਕਿਸਾਨ ਆਪ ਕੋਣੇ ਕਿਹਾ ਹਾਇਰ ਸਭ ਆਤਮੰਨੇ ਭਾਈ ਤੁਹਾਡੇ ਅਗੇ ਹੱਥ ਬੰਨੇ ਅਸੀਂ ਖੇਤੀ ਕਰਦੇ ਹਾਂ ਹਮ ਜੀਰੀ ਲਾਉਣ ਆਉਂਦੇ ਨੇ ਭਈਏ ਬਿਲਕੁਲ ਠੇਕੇਦਾਰ ਲੈ ਕੇ ਆਉਂਦਾ ਠੇਕੇਦਾਰ ਵਾਪਸ ਲੈ ਕੇ ਤੇ ਆਉਂਦਾ ਇੱਕ ਬੰਦਾ ਲੈ ਕੇ ਆਉਂਦਾ ਉਸ ਤੋਂ ਬਾਅਦ ਇੱਥੇ ਰਹਿ ਜਾਂਦੇ ਨੇ ਜਿਹੜੇ ਸਪਰੇਹਾਂ ਸੁਹਣ ਵਾਲੇ ਰਹਿ ਜਾਂਦੇ ਨੇ ਜੀਰੀ ਕੱਟ ਜੂਗੀ ਮੰਡੀਆਂ ਚ ਆਉਣਗੇ ਹਨਾ ਹੁਣ ਲੇਬਰ ਮੰਡੀ ਦੀ ਜ਼ਿੰਮੇਵਾਰੀ ਹੁੰਦੀ ਹੈ ਮੰਡੀ ਦੇ ਆਰਤੀ ਤੋਂ ਠੇਕੇਦਾਰ ਲੈ ਕੇ ਆਉਂਦਾ ਇੱਕਦਾਰ ਵਾਪਸ ਤੋਰ ਦਿੰਦਾ ਹੈ ਠੀਕਾ ਉਸ ਤੋਂ ਬਾਅਦ ਆਲੂ ਲੱਗਣਗੇ ਲੇਬਰ ਆਊਗੀ ਲੇਬਰ ਸਾਰਾ ਕੰਮ ਕਰਕੇ ਸਾਰੀ ਸਪਰੀਹਾਂਸ ਬਰੂਹਾਂ ਕਰੂਗੀ ਵਾਪਸ ਤੁਰਜੂ ਵੀ ਸਾਰੇ ਦੀ ਸਾਰੀ ਹੈ ਨਾ ਕੋਈ ਐਵੇਂ ਹੀ ਸਰਕਲ ਚੱਲਦਾ ਰਹਿੰਦਾ ਆਂਦੀ ਜਾਂਦੀ ਤੁਸੀਂ ਕੱਲੀ ਸਮਝਾ ਦੋ ਤੁਸੀਂ ਤਾਂ ਕਹਿੰਦੇ ਆ ਜਦੋਂ ਪੰਜਾਬ ਮਰਦਾ ਹੁਣ ਹੜਾ ਜ ਮਰਿਆ ਪੰਜਾਬੀ Hindu ਨਹੀਂ ਮਰਿਆ ਬਿਲਕੁਲ ਹੁਣ ਦੇ ਘਰ ਨਹੀਂ ਡੁੱਬੇ ਉਹਨਾਂ ਦੀ ਖੇਤੀਆਂ ਨਹੀਂ ਉਜੜੀਆਂ ਕੱਲੀ ਕਈ ਇਹਦਾ ਇੱਥੇ ਜੁੱਤੀ ਆ ਜੁੱਤੀ ਬਹੁਤ ਸਟਰੋਂਗ ਆ ਬਹੁਤ ਤਰੀਕੇ ਨਾਲ ਰੱਖਦੇ ਆ ਕੀ ਕਰਦੇ ਆ ਇਹ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਭਾਈ ਸਾਡੇ ਹਰਿਆਣੇ 'ਚ ਇਹ ਕਲਚਰ ਨਹੀਂ ਹੈਗਾ ਆਧਾਰ ਕਾਰਡ ਵੋਟਰ ਕਾਰਡ ਬਣਾਉਣ ਵਾਲਾ ਇੱਕ ਲੜਨਾ ਤਾਂ ਕਿਸੇ ਨਾਲ ਹੈਗੇ ਨਹੀਂ ਸ਼ਾਂਤੀਪੂਰਨ ਤਰੀਕੇ ਨਾਲ ਸ਼ਾਂਤੀ ਨਾਲ ਕੀ ਤਰੀਕੇ ਨੇ ਸ਼ਾਂਤੀ ਨਾਲ ਇੱਕ ਤਰੀਕਾ ਆ ਅਸੀਂ ਤਾਂ ਬਾਹਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਦੇਖੋ ਇਹ ਸ਼ੁਰੂਆਤ ਨਾ ਜਿਹੜੀ ਪ੍ਰਵਾਸੀਆਂ ਨੂੰ ਮਤਲਬ ਹੈਨਾ ਕੱਢਣ ਵਾਲੀ ਲਾ ਲੋ ਜਾਂ ਕੁਝ ਵੀ ਲਾ ਲੋ ਵੀ ਉਹਨਾਂ ਨੇ ਉਹਨਾਂ ਨੂੰ ਕੰਮ ਤੱਕ ਸੀਮਤ ਰੱਖੋ ਆਧਾਰ ਕਾਰਡ ਵੋਟਰ ਕਾਰਡ ਤੱਕ ਨਾ ਰੱਖੋ ਪਿੰਡ ਵਾਲਿਆਂ ਨੂੰ ਬੇਨਤੀ ਆ ਭਾਈ ਤੁਸੀਂ ਜਿਹੜੇ ਕੋਠੀਆਂ 'ਚ ਬਾੜੇ ਹੋਏ ਆ ਨਾ ਸਾਡੇ ਭਾਈਚਾਰੇ ਨੂੰ ਹੈਨਾ ਵੀ ਭਾਈ ਇਹ ਕੱਢੋ ਇਹਨਾਂ ਨੂੰ ਉੱਥੋਂ ਹੈਨਾ ਕੋਠੀਆਂ 'ਚ ਕੱਢੋ ਨਵਦੀਪ ਭਾਈ ਹਾਂਜੀ ਵੀਰੇ ਪਰਵਾਸੀਆਂ ਵਾਲਾ ਚੱਲੀ ਨਾ ਇੱਥੇ ਭਈਏ ਤੁਸੀਂ ਵੀ ਰੱਖੀ ਬੈਠੇ ਮੋਟਰਾਂ ਤੇ ਬਾਈ ਨਾ ਹਰਿਆਣੇ ਚ ਨਾ ਉਹ ਨਹੀਂ ਹੈਗਾ ਸਿਸਟਮ ਜਿਹੜਾ ਪੰਜਾਬ ਚ ਹੈ ਨਾ ਸਾਡੇ ਭਈਏ ਮੋਟਰਾਂ ਤੱਕ ਸੀਮਤ ਨਹੀਂ ਉਹ ਵੀ ਆਬ ਇਹ ਨਾ ਜਿਹੜੇ ਜੀਰੇ ਲਾਣ ਆਏ ਸੀ ਨਾ ਉਹੀ ਰੁਕ ਗਏ ਸੀ ਇੱਥੇ ਸਪਰੇਅ ਸਪਰੂ ਕਰਦੇ ਨੇ ਆਪਣਾ ਗੁਜ਼ਾਰਾ ਕਰਦੇ ਨੇ ਹੈ ਨਾ ਕਿਉਂਕਿ ਆਧਾਰ ਕਾਰਡ ਨਹੀਂ ਬਣੇ ਹੋਏ ਸਾਡੇ ਆਧਾਰ ਕਾਰਡ ਵਾਲਾ ਸਿਸਟਮ ਨਹੀਂ ਹੈਗਾ ਸਾਡੇ ਇੱਥੇ ਭਈਏ ਹੈਗੇ ਨੇ ਪਹਿਰਾ ਟੱਕ ਲੂ ਤੇਰਾ ਆਧਾਰ ਕਾਰਡ ਬਣਾਵਾ ਗੋਗਾ ਪਹਿਰਾ ਕਾ ਵਿਹਾਰ ਦਾ ਹੈ ਵੀ ਇੱਥੇ ਨਹੀਂ ਬਣਾਉਂਦੇ ਇੱਥੇ ਜੀ ਮਨਾ ਕਰੇ ਮੇਰੇ ਪਿੰਡੋਂ ਮੈਂ ਕੱਲ ਸਰਪੰਚ ਨੂੰ ਕਿਹਾ ਮੈਂ ਕਿਹਾ ਵੀ ਕਿਦਨੇ ਆਧਾਰ ਕਾਰਡ ਹੈ ਉਹ ਕਹਿੰਦੇ ਇੱਕ ਆਧਾਰ ਕਾਰਡ ਹੈ ਬਸ ਅੱਛਾ ਮੈਂ ਕਹਿੰਦਾ ਕੈਨਸਲ ਕਰ ਦੇ ਸਾਫ਼ ਜੀ ਗੱਲ ਹੈ ਮੈਂ ਕਿਹਾ ਉਹ ਕਹਿੰਦੇ ਮੈਂ ਕੈਨਸਲ ਕਰ ਦਉਂ ਲੱਗਦੀ ਵੀ ਯਾਨੀ ਬਣਨੇ ਤਾਂ ਜਾਂਦੇ ਹੈਗੇ ਛੱਡ ਨੀ ਯਾਰ ਬਣ ਮਤਲਬ ਹੀ ਨਹੀਂ ਹੈਗਾ ਯਾਰ ਸਾਡੇ ਇੱਥੇ ਆ ਕੇ ਕਿਉਂ ਬਸਣਗੇ ਤੁਸੀਂ ਨਾ ਮੇਰੇ ਨਾਲ ਮੇਰੇ ਪਿੰਡੋਂ ਦਾ ਛੱਡ ਦਿਓ ਤੁਸੀਂ ਮੇਰਾ ਪਿੰਡ ਤਾਂ ਫੇਰ ਵੀ ਸ਼ਹਿਰ ਟੱਚ ਆ ਤੁਸੀਂ ਕਿਸੇ ਵੀ ਪਿੰਡਾਂ ਚ ਚਲੇ ਜਾਓ ਜਾ ਕੇ ਅੱਗੇ ਹਰਿਆਣੇ ਦੇ ਵਿੱਚ ਨਹੀਂ ਹੈ ਬਈ ਹੈਗੇ ਨਹੀਂ ਸਾਡੇ ਦੇ ਬਾਈ ਬੈਠੇ ਪੁੱਛਣ ਨੂੰ ਬਈ ਜਿੱਥੋਂ ਦੇ ਅਸੀਂ ਜੰਪਾਣਾ ਸਾਡੇ ਉਰੇ ਦੇ ਹਨਾ ਹਾਂ ਉਹ ਉਥੋਂ ਦੇ ਜੰਪਾਣਾ ਬਈ ਉਥੋਂ ਦੇ ਬਣਾਓ ਕੰਮ ਜਿੱਥੇ ਮਰਜ਼ੀ ਜਾ ਕੇ ਕੰਮ ਕਰੋ ਯਾਰ ਦੇਖੋ ਕੰਮ ਪਤਾ ਹੀ ਹੈ ਦੇਖੋ ਕੀਰਤ ਕਰੋ ਬਈ ਕੰਮ ਕੀਰਤ ਦੀ ਰਿਸਪੈਕਟ ਹੀ ਕਰਨੇ ਬਾਬੇ ਨਾਨਕ ਨੇ ਦੇਖੋ ਸੰਸਾਰ ਦਾ ਭਲਾ ਸਿਖਾਇਆ ਹੈ ਜੀ ਪਰ ਪਤਾ ਕੀ ਚੱਕ ਰੋ ਰਿਆ ਹੁਣ ਯਾਰ ਸਗੀਆਂ ਡੈਮੋਗ੍ਰਾਫੀ ਖਰਾਬ ਹੋ ਜਾਣਗੀ ਲੁਧਿਆਣੇ ਦੇ ਅੰਦਰ 2012 ਚ ਮੇਰੇ ਖਿਆਲ ਤੋਂ 12 ਲੱਖ ਸੀਗੇ ਹਨਾ ਮੈਂ ਤਾਂ ਸਾਰੇ ਪੰਜਾਬ ਚ ਮੇਰੇ ਖਿਆਲ ਤੇ ਬਾਰਾ 15 ਲੱਖ ਸੀਗੇ ਬਿਲਕੁਲ ਲੁਧਿਆਣੇ ਚ ਨੇ 12 15 ਲੱਖ ਲੁਧਿਆਣੇ ਨੇ ਗਾਹ ਪਾਇਆ ਹੋਇਆ ਸਾਰੇ ਪਾਸੇ ਨੂੰ ਤੇ ਉੱਥਾ ਤਾਂ ਐਮਸੀ ਵੀ ਬਣੇ ਆ ਸਰਪੰਚ ਵੀ ਬਣੇ ਅਸੀਂ ਬਾਹਰ ਵਾਲਿਆਂ ਨੂੰ ਬੇਨਤੀ ਕਰਦੇ ਆ ਦੇਖੋ ਇਹ ਸ਼ੁਰੂਆਤ ਨਾ ਜਿਹੜੀ ਪ੍ਰਵਾਸੀਆਂ ਨੂੰ ਮਤਲਬ ਹੈ ਨਾ ਕੱਢਣ ਵਾਲੀ ਲਾ ਲੋ ਜਾਂ ਕੁਛ ਨਹੀਂ ਲਾ ਲੋ ਬਈ ਉਹਨਾਂ ਨੇ ਉਹਨਾਂ ਨੂੰ ਕੰਮ ਤਕਸੀਮਤ ਰੱਖੋ ਆਧਾਰ ਕਾਰਡ ਵੋਟਰ ਕਾਰਡ ਤੱਕ ਨਾ ਰੱਖੋ ਪਿੰਡ ਵਾਲਿਆਂ ਨੂੰ ਬੇਨਤੀ ਆ ਭਾਈ ਤੁਸੀਂ ਜਿਹੜੇ ਕੋਠੀਆਂ ਚ ਬਾੜੇ ਹੋਏ ਆ ਨਾ ਸਾਡੇ ਭਾਈਚਾਰੇ ਨੂੰ ਹੈ ਨਾ ਇਹ ਭਾਈ ਇਹ ਕੱਡੋ ਹੈ ਨਾ ਨੂੰ ਉੱਥੋਂ ਹੈ ਨਾ ਕੋਠੀਆਂ ਚ ਕੱਡੋ ਅਗਰ ਤੁਹਾਡਾ ਨਹੀਂ ਸਰਦਾ ਖੇਤੀ ਬਾੜੀ ਵ ਅਸੀਂ ਬਣੋਕ ਰੱਖਿਆ ਬੜੀ ਇੱਕ ਰੱਖਿਆ ਹੋਇਆ ਫੋਨ ਵੀ ਨਹੀਂ ਹੈਗਾ ਭਾਈ ਉਹਦੇ ਕੋਲ ਤੇ ਰੱਖਿਓ ਤੁਸੀਂ ਬਾਹਰ ਇੱਕ ਪਿੰਡੋਂ ਬਾਹਰ ਮੋਟਰ ਤੋਂ ਬਾਹਰ 2 ਕਿਲੋਮੀਟਰ ਦੂਰ ਨੇ ਮੇਰੇ ਖੇਤ ਹਨ ਫੋਨ ਵੀ ਨਹੀਂ ਹੈਗਾ ਜਿਹੜਾ ਮੇਰੇ ਕੋਲ ਮੇਰਾ ਪਰਸਨਲ ਨੋਕਰ ਹੈ ਉਹਦੇ ਕੋਲ ਫੋਨ ਵੀ ਨਹੀਂ ਹੈਗਾ ਠੀਕ ਹੈ ਵੀ ਮੈਂ ਤੇਰੀ ਗੱਲ ਕਰਨੀ ਅਸੀਂ ਕਰਾ ਦੇਗੇ ਭਾਈ ਤੇਰੀ ਗੱਲ ਹੈ ਨਾ ਬਿਲਕੁਲ ਤੇ ਯਾਰ ਸਾਡੇ ਤਾਂ ਭਾਈ ਪੰਜਾਬ ਦੇ ਵਿੱਚ ਉਲਟਾ ਹੀ ਹੈ ਤੁਸੀਂ ਅਨੰਦ ਪ੍ਰਸਾਦ ਦੀ ਵੀਡੀਓ ਦੇਖੀ ਤੱਕ ਉਹ ਬਾਈ ਕਹਿੰਦਾ ਯਾਰ ਮੈਂ ਤਾਂ ਇਹ ਆਧਾਰ ਕਾਰਡ ਵੀ ਬਣਵਾਉਂਗਾ ਸਭ ਕੁਝ ਕਰਾਂ ਘਰੇ ਰੱਖ ਲੈਣਾ ਇਹਨਾਂ ਨੂੰ ਘਰੇ ਰੱਖ ਫਿਰ ਪਾਨ ਤੁੱਕਣੀਆਂ ਤੇਰੇ ਘਰੇ ਇਹ ਠੀਕ ਹੈ ਫਿਰ ਗੰਦ ਪਾ ਗੱਲ ਦੇਖੋ ਯੂਪੀ ਬਿਹਾਰ ਤੇ ਜਿਹੜੀ ਰੇਸੋ ਆ ਨਾ ਉਹਦੀ ਕ੍ਰਾਈਮ ਦੀ ਉਹ 20 ਤੋਂ 25% ਹੈ। ਬਿਲਕੁਲ। ਤੁਸੀਂ ਇਹ ਕਹੀ ਜਾਂਦੇ ਨੇ ਸਾਡੇ ਵਾਲ ਨੂੰ ਵੀ ਸਾਡੇ ਵਾਲੇ ਬਾਹਰ ਜਾਂਦੇ ਨੇ ਕੱਢਿਓ ਰੇਸ਼ੋ ਕ੍ਰਾਈਮ ਦੀ ਕਿੰਨੀ ਆ? ਕਿ ਸਾਡੇ ਵਾਲੇ ਜਿਹੜੇ ਬਾਹਰ ਜਾਂਦੇ ਲੋਕੀ ਰੋਲਾ ਪਾਈ ਜਾਂਦੇ ਕਹਿੰਦੇ ਯਾਰ ਵੀ ਤੁਹਾਡੇ ਵੀ ਤਾਂ ਬਾਹਰ ਬੈਠੇ ਹੀ ਆ। ਬਾਈ ਸਾਡੇ ਵਾਲੇ ਬਾਹਰ ਜਾਂਦੇ ਨੇ ਹੁਣ ਯੂਪੀ ਆਪਣਾ ਲਾਲੂ ਹੈ ਨਾ ਯੂਪੀ ਬਿਹਾਰ ਦੀ ਕ੍ਰਾਈਮ ਰੇਸ਼ੋ ਪਤਾ ਕਿੰਨੀ ਆ ਤੇਜ਼ ਦੀ 20 ਤੋਂ 25% ਆ। ਸਾਡੇ ਵਾਲ ਦੇ ਸਾਡੇ ਵਾਲੇ ਬਾਹਰ ਜਾਂਦੇ ਨੇ ਪਹਿਲੀ ਗੱਲ ਤਾਂ ਬਾਹਰ ਲਈ ਦੇ ਸਕੇ ਜਾਂਦੇ ਨੇ ਪੁੱਛ ਯਾਰ ਕ੍ਰਾਈਟੇਰੀਆ ਹੈਗਾ ਆ ਕੋਈ ਐਲਾਈਟਸ ਕਰਨੀ ਆ ਉੱਥੇ ਦੇ ਰੂਲਸ ਰੈਗੂਲੇਸ਼ਨਸ ਨੇ ਫੋਲੋ ਕਰਦੇ ਆ ਜਿਹੜਾ ਨਹੀਂ ਫੋਲੋ ਕਰਦਾ ਅਗਲੀ ਰਿਪੋਰਟ ਮਾਰਦੇ ਨੇ ਕੱਢਦੇ ਪਹਿਲਾਂ ਮੈਡੀਕਲ ਹੁੰਦਾ ਏ ਜਿਹਨੂੰ ਕੋਈ ਬਿਮਾਰੀ ਹੋਣੀ ਨਹੀਂ ਜਾ ਸਕਦਾ ਕੋਈ ਨਹੀਂ ਜਾ ਸਕਦਾ ਕ੍ਰਾਈਮ ਚੈੱਕ ਹੁੰਦਾ ਇੱਥੇ ਤਾਂ ਭਮ ਜੀ ਨੂੰ ਪਤਾ ਹੀ ਕੋਈ ਨਹੀਂ ਕਿ ਐ 20-25 ਲੱਖ ਰੁਪਏ ਅਸੀਂ ਲਾ ਕੇ ਜਾਂਦੇ ਆ ਅਰ ਜੇ ਉੱਥੋਂ ਜਾ ਕੇ ਉੱਥੇ ਦੇ ਰੂਲ ਨਹੀਂ ਮੰਨਦਾ ਅਗਲੀ ਰਿਪੋਰਟ ਮਾਰਦੇ ਨੇ ਕਰਕੇ ਸਾਡੇ ਤੇ ਤਾਂ ਯਾਰ ਕੋਈ ਰਿਪੋਰਟ ਵਾਲਾ ਸਿਸਟਮ ਹੀ ਨਹੀਂ ਹੈਗਾ ਜੈਸੀ ਬਾਰਲੀ ਸਟੇਟਾਂ 'ਚ ਵੀ ਬਸੇ ਹੋਏ ਆਂ ਕ੍ਰਾਈਮ ਰੇਸ਼ੋ ਕੱਢ ਕੇ ਦੇਖ ਲਓ ਵੀ ਹਾਂ ਅੱਜ ਤੱਕ ਅਸੀਂਖਾਂ ਨੇ ਕਿੰਨਾ ਕੁ ਮਤਲਬ ਲਾ ਲਓ ਬਾਹਰ ਜਾ ਕੇ ਕ੍ਰਾਈਮ ਕਰਿਆ ਕਰਿਆ ਨਹੀਂ ਭਾਈ 90% ਆ ਮੈਂ ਕਹਿੰਦਾ ਪੁਆਇੰਟ 1% ਵੀ ਨਹੀਂ ਹੋ ਸਕਦਾ ਉਹ ਤਾਂ ਸਾਰੇ ਜੀ ਹੁੰਦੇ ਆ 20 ਤੋਂ 25% ਦੀ ਮੈਂਟੈਲਿਟੀ ਹੁੰਦੀ ਹੈ ਜਿਹੜੀ ਕ੍ਰਾਈਮ ਵਾਲੀ ਇਧਰ ਨੂੰ ਆ ਰਹੀ ਇਸ ਕਰਕੇ ਬੇਨਤੀ ਕਰਦੇ ਆ ਇਹ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਭਾਈ ਸਾਡੇ ਹਰਿਆਣੇ 'ਚ ਇਹ ਕਲਚਰ ਨਹੀਂ ਹੈਗਾ ਆਧਾਰ ਕਾਰਡ ਵੋਟਰ ਕਾਰਡ ਬਣਾਉਣ ਵਾਲਾ ਇੱਕ ਮੈਂ ਫੇਰ ਕਹਿੰਦਾ ਮੇਰੇ ਪਿੰਡ ਦੀ ਇੱਕ ਬਣਿਆ ਹੋਇਆ ਸੀ ਕੈਨਸਲ ਕਰਾਤਾ ਕਹਿ ਕੇ ਸਰਪੰਚ ਸਾਹਿਬ ਨੂੰ ਮੈਂ ਦਾਰ ਕਰਨੀ ਕਿ ਜਿਹੜਾ ਕਿਨੇ ਵੈਰੀਫਿਕੇਸ਼ਨ ਵਾਲਾ ਕਹਿੰਦੇ ਆ ਵੀ ਚੱਲ ਜਿਹਨਾਂ ਰੱਖਿਆ ਥੋੜੇ ਤੇ ਦੇਖਣਾ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ ਠੀਕ ਹੈ ਅਰ ਕੰਮ ਕਰਨਾ ਹੋ ਜੀ ਛੱਡ ਕੇ ਆਓ ਭਾਈ ਪਰ ਯਾਰ ਇਹ ਗੰਦੀ ਰੇੜੀਆਂ ਲਾਉਣੀਆਂ ਹੈਨਾ ਗੰਦੇ ਹੱਥਾਂ ਨਾਲ ਬਣਾਉਣਾ ਕਿੰਨੀਆਂ ਵੀਡੀਓ ਹੁੰਦੀਆਂ ਨੇ ਥੁੱਕਣਾ ਗੰਦ ਪਾਉਣਾ ਤੰਬਾਕੂ ਵਾਲਾ ਕਲਚਰ ਹਰਿਆਣੇ ਚ ਕਹਿੰਦੇ 2 ਦਿਨ ਪਹਿਲ ਅੱਜ ਵੀ ਮੈਂ ਅੱਜ ਖਬਰ ਦੇਖ ਰਿਹਾ ਸੀ ਸਾਰਾ ਤੰਬਾਕੂ ਬੈਨ ਕਰਤਾ ਹਰਿਆਣੇ ਚ ਹਾਂ ਉੱਥੇ ਸਰਕਾਰਾਂ ਕਿਉਂ ਨਹੀਂ ਕਰਦੀ ਇਹ ਸਭ ਚਾਲਾਂ ਨੇ ਵੀ ਨਾ ਇਹ ਪ੍ਰਕਾਰ ਚੋਂ ਹਨ ਹੈ ਨਾ ਇਹ ਥੋੜਾ ਕਲੇਸ਼ ਜ਼ਿਆਦਾ ਮਰੇ ਕਲੇਸ਼ ਤਾਂ ਵਧਾਣਾ ਹੀ ਨਹੀਂ ਬਾਈ ਲੜਾਈ ਲੜਨਾ ਤਾਂ ਕਿਸੇ ਨਾਲ ਹੈਗੇ ਨਹੀਂ ਸ਼ਾਂਤੀਪੂਰਨ ਤਰੀਕੇ ਨਾਲ ਸ਼ਾਂਤੀ ਨਾਲ ਕੀ ਤਰੀਕੇ ਨੇ ਸ਼ਾਂਤੀ ਨਾਲ ਇੱਕ ਤਰੀਕਾ ਆ ਆਪਣੀਆਂ ਰੇੜੀਆਂ ਇਹਨਾਂ ਦੇ ਸਾਹਮਣੇ ਲਾਣੇ ਸਟਾਰਟ ਕਰੋ ਉੱਥੇ ਦੇ ਮੌਤਵਾਰ ਬੰਦੇ ਉਹਨਾਂ ਨੂੰ ਸੁਰੱਖਿਆ ਦੇਣ ਠੀਕ ਹੈ ਜਿਹਦਾ ਕੋਲ ਨਹੀਂ ਸਰਦਾ ਖੇਤੀ ਤੋਂ ਇੱਕ ਭਈਆ ਰੱਖੇ ਜਿਨ੍ਹਾਂ ਨੇ ਕੋਠੀਆਂ ਰੈਂਟ ਤੇ ਦਿੱਤੀਆਂ ਹੋਈਆਂ ਨੇ ਠੀਕ ਹੈ ਉਹ ਉਹਨਾਂ ਨੂੰ ਰੈਂਟ ਤੋਂ ਭਾਈ ਕਦੇ ਵੀ ਹੱਥ ਜੋੜੇ ਇਥੇ ਤੇ ਤੁਸੀਂ ਹੈਗੇ ਉੱਥੇ ਜਾਓ ਤੇ ਰਹਿਣਾ ਤੁਹਾਡੇ ਪਰਿਵਾਰ ਦੇ ਇੱਕ ਬੰਦੇ ਰਹੀ ਹੈ ਨਾ ਕੰਮ ਕਰੀ ਇੱਥੇ ਆ ਤੁਸੀਂ ਕੰਮ ਕਰਨ ਆਏ ਉੱਥੇ ਹੈ ਨਾ ਤੇ ਕਰਨਾ ਸਾਰਾ ਸ਼ਾਂਤੀ ਨਾਲ ਲੜਨਾ ਤਾਂ ਹੈ ਕਿ ਨਹੀਂ ਬਾਈ ਕੱਟ ਕਰ ਦੋ ਭਾਈ ਵੀ ਉਹਨਾਂ ਤੋਂ ਮਨ ਲੱਗੇ ਖਰੀਦਦੋ ਪ੍ਰੋਪਰਟ ਕਰਨਾ ਬੰਦ ਕਰ ਆਪਣੇ ਆਪਣੇ ਹਿੰਦੂ ਭਾਈ ਲਾ ਸਕਦੇ ਨੇ ਵਧੀਆ ਰੇੜੀਆਂ ਮੁਸਲਮਾਨ ਭਾਈ ਸਿੱਖ ਪੰਜਾਬੀ ਭਾਈ ਹੈ ਨਾ ਸਾਰੇ ਲਾਓ ਭਾਈ ਰਲ ਮਿਲ ਕੇ ਹੈ ਨਾ ਉੱਥੇ ਠੀਕ ਹੈ ਤੇ ਉਹਨਾਂ ਤੋਂ ਸਮਾਨ ਖਰੀਦਣਾ ਸਟਾਰਟ ਕਰੋ ਇਹ ਨਹੀਂ ਮੈਂ ਤਾਂ ਤੁਸੀਂ ਚਲਾਉਣੀ ਹੈ ਮਹਾਰਾਸ਼ਟਰ ਚ ਵੀ ਤਾਂ ਅਸੀਂ ਦੇਖਦੇ ਆਂ ਔਰ ਉੱਥੇ ਤਾਂ ਕੁੱਟਦੇ ਨੇ ਅਸੀਂ ਤਾਂ ਬੇਨਤੀ ਕਰਦੇ ਆਂ ਭਾਈ ਹਾਂ ਹైదరాబాద్ ਦਾ ਭਾਈ ਕਿਸੇ ਨੇ ਨੀ ਹ ਪਰਚੇ ਪਾਉਣਗੇ ਤੁਸੀਂ ਕੀ ਦੀ ਰੀਡੀ ਹਟਾ ਕੇ ਦੇਖੋਗੇ ਥੱਪਣ ਮਾਰੋਗੇ ਤੁਹਾਡੇ ਪਰਚਾ ਹੋਊਗਾ ਬੇਨਤੀ ਕਰਦੇ ਆ ਸ਼ਾਂਤੀ ਵਾਲੇ ਹੱਲ ਲੈ ਕੇ ਨੀ ਜੋ ਸ਼ਾਂਤੀ ਵਾਲੇ ਹੱਲ ਹੋ ਗਿਆ ਕਰਨੀ ਫਿਰ ਲੜਨ ਦੀ ਕੀ ਲੋੜ ਆਪਾਂ ਤਾਂ ਹੁਣ ਜਦੋਂ ਇਹ ਕੁਛ ਹਿਆਰਪੁਰ ਵਾਲਾ ਕਾਂਡ ਹੋਇਆ ਉਹ ਬੱਚੇ ਨੂੰ ਦੇਖ ਕੇ ਇੱਕ ਵਾਰ ਦਿਲ ਲੰਬ ਪਤਾ ਹੋਰ ਯਾਰ ਇਹ ਤਾਂ ਗੱਲ ਨਾ ਨਾ ਅੱਜ ਤੁਸੀਂ ਅੱਜ ਵੀ ਨਹੀਂ ਸਮਝੋਗੇ ਨਾ ਫਿਰ ਤੁਸੀਂ ਕੱਚਾ ਥਾਉਂਗੇ ਕਦੋਂ ਉਹਦੇ ਮਾਪੇ ਪਿੰਡ ਛੱਡ ਕੇ ਤੁਹਾਨੂੰ ਪਤਾ ਹੁਣ ਮੇਰੇ ਖਿਆਲੋਂ ਭਾਈ ਪਤਾ ਨਹੀਂ ਕਿੰਨਾ ਲੱਖ ਲੱਖਾਂ ਦੀ ਗਿਣਤੀ 2012 ਚ ਸੀਗੇ ਹਨਾ ਵੀ ਲਾਲੇ 10 12 ਲੱਖ ਤਾਂ ਛੱਲੇ ਨੂੰ ਢਿਆਣੇ ਚ ਇੰਨੇ ਨੇ ਤੇ ਸਾਰੇ ਪ ਐਂ ਤੇ ਮੇਰੇ ਖਿਆਲ ਤੋਂ ਅਸੀਂ ਤਾਂ ਘੱਟ ਗਿਣਤੀ ਹੋ ਜਾਾਂਗੇ ਉਹਦਾ ਪਤਾ ਵੀ ਕੁਝ ਨਹੀਂ ਹੈ ਬਾਈ ਪਤਾ ਕਿ ਅਸੀਂ ਘੱਟ ਗਿਣਤੀ ਹੋ ਜਾਾਂਗੇ ਅਸੀਂ ਵੋਟਾਂ ਵਾਲੇ ਪਾਸੇ ਨੂੰ ਤੁਸੀਂ ਕਦੇ ਜਿੱਤ ਸਕਦੇ ਹੋ ਤਾਂ ਤਾਂ ਛੱਡੋ ਤੇ ਤੁਸੀਂ ਤੁਹਾਡੀ ਨਸਲ ਕੁੱਛੀ ਵੀ ਕਰਦੇਣਗੇ ਕੱਲ ਨੂੰ ਯਰ ਸੰਖਿਆ ਤੇ ਨਸਲ ਕੁੱਛੀ ਕਰਦੀ ਹੈ ਦਿੱਲੀ ਦੇ ਅੰਦਰ ਕੀਨੇ ਕਰੀ ਸੀ ਨਸਲ ਕੁੱਛੀ ਗੱਤ ਗਿਣਤੀ ਸੀ ਉਹ ਬਿਲਕੁਲ ਗੱਤ ਗਿਣਤੀ ਘੱਟ ਗਿਣਤੀ ਤੇ ਚੜ ਗਈ ਤੁਸੀਂ ਕੰਮ ਇੱਥੇ ਹੁਣ ਜੇ ਤੁਸੀਂ ਨਹੀਂ ਸਮਝੋਗੇ ਇਹ ਸਭ ਕੁਝ ਹੋਣਾ ਹੈ ਅਸੀਂ ਤਾਂ ਤੁਹਾਨੂੰ ਜਾਗਰੂਕ ਕਰ ਸਕਦੇ ਹਾਂ ਭਾਈ ਠੀਕ ਹੈ ਅਸੀਂ ਜਾਨੀ ਜਾਨ ਹੈ ਨਾ ਚੀਜ਼ਾਂ ਦੇ ਯਾਰ ਜਦ ਸਾਡੇ ਪਿੰਡਾਂ 'ਚ ਰਵਾਜ ਨਹੀਂ ਹੈਗਾ ਹਰਿਆਣੇ 'ਚ ਤੁਹਾ ਇਹਨਾਂ ਸਰਕਾਰਾਂ ਦੀ ਤਾਂ ਦੇਖੋ ਕਮੀਆਂ ਹੈਗੀਆਂ ਸਰਕਾਰਾਂ ਨਾ ਵੱਡੇ ਵੱਡੇ ਸੁਪਨੇ ਦਿਖਾਉਂਦੀਆਂ ਨੇ ਉਧਰ ਦੇ ਸਾਈਡ ਬਿਲਕੁਲ ਵੀ ਆਓ ਭਾਈ ਇੱਧਰ ਹੈ ਨਾ ਜਦੋਂ ਉਹ ਇੱਧਰ ਆਉਂਦੇ ਨੇ ਹੈ ਨਾ ਟ੍ਰੇਨਾਂ ਚੜ੍ਹ ਚੜ੍ਹ ਕੇ ਇੱਥੇ ਭਾਈ ਬਹੁਤ ਰੈਲੀ ਆ ਨਾ ਕਿਤੇ ਜਾਣ ਨੂੰ ਜੇ ਕਰਦਾ ਇੱਥੇ ਸਹੀ ਗਾ ਆ ਸਾਡੀ ਤਾਂ ਇੱਥੇ ਜੁੱਤੀ ਆ ਜੁੱਤੀ ਬਹੁਤ ਸਟਰੋਂਗ ਆ ਬਹੁਤ ਤਰੀਕੇ ਨਾਲ ਰੱਖਦੇ ਆ ਕਿਉਂਕਿ ਯਾਰ ਇਹਨਾਂ ਨਾਲ ਹੁਣ ਬਿਆਨ ਆਈ ਜਾਂਦੇ ਨੇ ਕਹਿੰਦੇ ਕਹਿੰਦੇ ਸਾਡੀ ਖੇਤੀ ਨਹੀਂ ਹੈ ਤਾਂ ਇਹ ਮੇਰਾ ਚੱਲੂਗੀ ਭਾਈ ਮੈਂ ਤੁਹਾਨੂੰ ਉਹ ਵੀ ਗੱਲ ਦੱਸ ਦੇਣਾ ਹੈ ਇਹ ਸਭ ਨਾ ਇਹ ਥੋੜੇ ਕਿਸਾਨ ਆ ਗੁਆਣੇ ਕੇ ਆਇਆ ਹਾਇਰ ਕਿਸ ਆਪ ਤੁੰਨੇ ਭਾਈ ਤੁਹਾਡੇ ਅਗੇ ਹੱਥ ਬੰਨੇ ਅਸੀਂ ਖੇਤੀ ਕਰਦੇ ਆ ਹੂੰ ਜੀਰੀ ਲਾਉਣ ਆਉਂਦੇ ਨੇ ਭਈਏ ਬਿਲਕੁਲ ਠੇਕੇਦਾਰ ਲੈ ਕੇ ਆਉਂਦਾ ਠੇਕੇਦਾਰ ਵਾਪਸ ਲੈ ਕੇ ਤੇ ਆਉਂਦਾ ਉਹ ਇੱਕ ਬੰਦਾ ਲੈ ਕੇ ਆਉਂਦਾ ਉਸ ਤੋਂ ਬਾਅਦ ਇੱਥੇ ਰਹਿ ਜਾਂਦੇ ਨੇ ਜਿਹੜੇ ਸਪਰੇਹਾਂ ਚ ਪਰੋਹ ਵਾਲੇ ਰਹਿ ਜਾਂਦੇ ਨੇ ਜੀਰੀ ਕੱਟ ਜੂਗੀ ਮੰਡੀਆਂ ਚ ਆਉਣਗੇ ਹਨਾ ਹੁਣ ਲੇਬਰ ਮੰਡੀ ਦੀ ਜ਼ਿੰਮੇਵਾਰੀ ਹੁੰਦੀ ਆ ਮੰਡੀ ਦੇ ਆਰਟੀ ਤੋਂ ਠੇਕੇਦਾਰ ਲੈ ਕੇ ਆਉਂਦਾ ਇੱਕਦਾਂ ਵਾਪਸ ਤੋਰ ਦਿੰਦਾ ਆ ਠੀਕ ਆ ਉਸ ਤੋਂ ਬਾਅਦ ਆਲੂ ਲੱਗਣਗੇ ਲੇਬਰ ਆਊਗੀ ਲੇ ਪਰ ਸਾਰਾ ਕੰਮ ਕਰਕੇ ਸਾਰੀ ਸਪਰੀਹਾਂ ਚ ਬਰੁਹਾ ਕਰੂਗੀ ਵਾਪਸ ਤੁਰਜੂਗੀ ਸਾਰੇ ਦੀ ਸਾਰੀ ਹੈ ਨਾ ਉਹੀ ਐਵੇਂ ਹੀ ਸਰਕਲ ਚੱਲਦਾ ਰਹਿੰਦਾ ਆਂਦੀ ਜਾਂਦੀ ਰਹਿੰਦੀ ਖੇਤੀ ਵਾਲਾ ਬੰਦਾ ਕਦੇ ਨਹੀਂ ਬਸਾਉਂਦਾ ਠੀਕ ਆ ਇਸ ਕਰਕੇ ਕਹਿੰਦੇ ਜੀਵਾਂ ਨੇ ਬਸਾਏ ਹੋਏ ਆ ਨਾ ਇਹ ਤੁਸੀਂ ਆਪਣੇ ਲਾਲਚ ਨੂੰ ਬਸਾਉਣੇ ਉੱਥੇ ਵੀ ਸਾਰੀ ਫੈਮਿਲੀ ਆ ਜੇ ਹੈ ਨਾ ਬਾਦ ਦੁਕਾਨ ਕਰੇ ਤੁਹਾਡਾ ਇੱਕ ਬਈਏ ਨਾਲ ਸਰਦਾ ਆ ਮੇਰੀ ਚਾਲੀ ਗਿੱਲੇ ਦੀ ਖੇਤੀ ਹੈ ਭਾਈ ਮੇਰਾ ਇੱਕ ਇੱਕ ਬੰਦੇ ਨਾਲ ਸਰਦਾ ਆ ਠੀਕ ਹੈ ਨਾ ਇੱਕ ਬੰਦਾ ਬਿਨਾ ਫੋਨ ਤੇ ਰੱਖਿਆ ਹੋਇਆ ਹੋਊਗੀ ਪਰਮਾਤਮਾ ਨੂੰ ਹਾਜ਼ਰ ਨਜ਼ਰ ਮੰਨ ਕੇ ਕਹਿੰਦੇ ਆ ਸਾ ਮੇਰੇ ਪਿੰਡ ਚ ਆ ਕੇ ਨਾ ਕੋਈ ਵੀ মিডিਆ ਚੈਨਲ ਆ ਲਾ ਕੇ ਪੁੱਛ ਲਈ ਵੀ ਕਿੰਨੇ ਆਧਾਰ ਕਾਰਡ ਬਣੇ ਹੋਏ ਨੇ ਸਰਪੰਚ ਨੂੰ ਇੱਕ ਆਧਾਰ ਕਾਰਡ ਬਣਿਆ ਸ਼ੋ ਵੀ ਕਹਤਾਂ ਬਾਈ ਕੈਨਸਲ ਕਰ ਦੇ ਵੀ ਐਵੇਂ ਸਾਡੇ ਪੰਜਾਬ ਚ ਹਰ ਪਿੰਡ ਚ ਆਪਣੇ ਆਪਣੇ ਮੁੰਡੇ ਹੀ ਆਪਣੇ ਜੰਮਾ ਲੈ ਲੈਣਾ ਬਿਲਕੁਲ ਹਰ ਕੰਮ ਕਰਨਾ ਹੋ ਜੀ ਛੱਡ ਕੇ ਆਓ ਕੰਮ ਕਰਨ ਤੋਂ ਕੋਈ ਨਹੀਂ ਰੋਕਦਾ ਤੁਹਾਨੂੰ ਕੰਮ ਦੇ ਤੁਹਾਨੂੰ ਪੈਸੇ ਦਿੰਦੇ ਨੇ ਭਾਈ ਤੁਹਾਡੀ ਰਿਸਪੈਕਟ ਵੀ ਕਰਦੇ ਨੇ ਜਿੰਨੀ ਇੱਜ਼ਤ ਅਸੀਂ ਕਰਦੇ ਹਾਂ ਨਾ ਕਿਸੇ ਤੋਂ ਕੰਮ ਲੈ ਕੇ ਹਨ ਕਿਉਂਕਿ ਸਰਬੱਤੇ ਦੇ ਭਲੇ ਵਾਲੇ ਲੋਕਾਂ ਕੋਈ ਨਹੀਂ ਕਰਦਾ ਸਹੀ ਗੱਲ ਹੈ ਉੱਧ ਇਹ ਹੀ ਜਾਂਦੇ ਨੇ ਜਦੋਂ ਉੱਧਰ ਉੱਧਰ ਵਾਲੇ ਕੁੱਟਦੇ ਨੇ ਇਹਨਾਂ ਨੂੰ ਵੜਨੀ ਦੇਣੇ ਮੱਥੇ ਨਹੀਂ ਟੇਕਣ ਦੇਣਾ ਕਿਤੇ ਹੈਨਾ ਮੰਦਰਾਂ ਜਾਨੀ ਵੜਨ ਦੇਣਾ ਬਹੁਤ ਗੰਦਾ ਕਰਦੇ ਨੇ ਉਧਰ ਦੇ ਲੋਕ ਨੇ ਜਿਹੜੇ ਸੱਡੇ ਤਾਂ ਭਾਈ ਜਦੋਂ ਗੁਰਦੁਆਰੇ ਤੇ ਜਾਂਦੇ ਨੇ ਨਾ ਸਾਰਿਆਂ ਨਾਲ ਸਾਡੇ ਨਾਲ ਮੱਥਾ ਟੇਕਦੇ ਨੇ আর ਸਾਰੇ ਨਾਲ ਬੈਠ ਕੇ ਲੰਗਰ ਛਕਦੇ ਨੇ ਅਸੀਂ ਇੰਨੀ ਰਿਸਪੈਕਟ ਕਰਦੇ ਹਾਂ ਨਾਲ ਦੀ ਬਿਲਕੁਲ ਕੋਈ ਪ੍ਰੋਗਰਾਮ ਹੋਵੇ ਉਹਨਾਂ ਨੂੰ ਸਪੈਸ਼ਲ ਕਹਿੰਦੇ ਆ ਭਾਈ ਆਜੋ ਅੱਜ ਸਾਡੇ ਲੰਗਰ ਆ ਅਸੀਂ ਸਰਬਤ ਭਲੇ ਵਾਲੇ ਲੋਕ ਆ ਪਰ ਭਾਈ ਦੇਖੋ ਪੰਜਾਬ ਸਾਡਾ ਆ ਕਿੰਨੀ ਕੁ ਦੇਰ ਤੱਕ ਹੈਨਾ ਕਿੰਨੀ ਕੁ ਦੇਰ ਤੱਕ ਅਸੀਂ ਜ਼ੁਲਮ ਇਹ ਗੰਦੀ ਮੈਂਟੈਲਿਟੀ ਨੂੰ ਬਰਦਾਸ਼ਤ ਕਰਨਗੇ ਇਸ ਕਰਕੇ ਕਹਿੰਦੇ ਆ ਕੰਮ ਕਰਨਾ ਉਹ ਜੀ ਛੱਡ ਕੇ ਆਓ ਪਰ ਭਾਈ ਇੱਥੇ ਰਹਿਣ ਵਾਸਤੇ ਨਹੀਂ ਹੈਗਾ ਤੁਹਾਡੇ ਆਇਆ ਤੁਹਾਡੇ ਹਰਿਆਣਿਆਂ ਦੀ ਗੱਲ ਚੰਗੀ ਲੱਗੀ ਮੈਨੂੰ ਹਾਂ ਵਧੀਆ ਗੱਲ ਹੈ ਭਾਈ ਤੇ ਭਾਈ ਵਧੀਆ ਯਾਰ ਤੁਸੀਂ ਕਿਹ ਚ ਰੱਖੋ ਕੰਮ ਦੀ ਬਾਈਕ ਹੋਰ ਉਹ ਜਿਵੇਂ ਸ਼ਹਿਰਾਂ ਦਾ ਕਲਚਰ ਆਪਣੇ ਬੱਚਿਆਂ ਨੂੰ ਕੇਅਰ ਟੇਕਰ ਵੀ ਭਈ ਹਾਂ ਭਾਈ ਕੋਠੀਆਂ ਜੀ ਭਾਈ ਕੋਲ ਨੂੰ ਉਹਨਾਂ ਬੇਨਤੀ ਕਰੋ ਵੀ ਆਪਣੇ ਚਾਹੇ ਕੋਈ ਤੁਹਾਡਾ ਚਾਹੇ 20 ਸਾਲ ਤੋਂ ਰਹਿ ਰਿਹਾ ਹੈ ਕਿਤੇ ਕਿਸੇ ਦਾ ਪਰ ਨੰਦਰ ਬੜਕੇ ਨਹੀਂ ਬਸ ਆਪਣੇ ਬੱਚਿਆਂ ਦਾ ਧਿਆਨ ਰੱਖੋ ਪੋਸਾ ਪੋਸਾ ਨਾ ਇਸ ਕਰਕੇ ਨਹੀਂ ਹੈਗਾ ਮੈਂਟੈਲਿਟੀ ਦੇਖੋ ਯਾਰ ਇਹ ਮੈਂਟੈਲਿਟੀ ਹੁੰਦੀ ਹੈ ਸਾਡੀ ਮੈਂਟੈਲਿਟੀ ਕੀ ਆ ਸਰਬਤ ਦੇ ਪਹਿਲੇ ਵਾਲੀ ਬਿਲਕੁਲ ਉੱਥੇ ਯਾਰ 20 ਤੋਂ 25% ਕ੍ਰਾਈਮ ਆ ਸਾਰੇ ਦੇਸ਼ ਦਾ ਕ੍ਰਾਈਮ ਜਿਹੜਾ 20 ਤੋਂ 25% ਨਿਕਲਦਾ ਉਹ ਯੂਪੀ ਵੀ ਹਰ ਤੇ ਨਿਕਲਦਾ ਸਹੀ ਗੱਲ ਹੈ ਤੇ ਇਸ ਕਰਕੇ ਕਹਿੰਦੇ ਆ ਭਾਈ ਇਹ ਚੀਜ਼ਾਂ ਬਾਰੇ ਸਾਨੂੰ ਥੋੜਾ ਜਾਗਰੂਕ ਹੋਣਾ ਪਊਗਾ ਭਾਈ ਜੇ ਮੁਹਾਲੀ ਵਰਗੇ ਵੱਡੇ ਸ਼ਹਿਰਾਂ ਜਾਓਗੇ ਪਟਿਆਲੇ ਵਗਿਆਂ ਭਾਈ ਉਹਨਾਂ ਕੇਰ ਟੇਕਰ ਸਾਰਿਆਂ ਦਾ ਭਾਈ ਉਹਨਾਂ ਦੀ ਜ਼ਿੰਮੇਵਾਰੀ ਹੈ ਨਾ ਫਿਰ ਜਿਨ੍ਹਾਂ ਨੇ ਜਿਨ੍ਹਾਂ ਨੇ ਰੱਖੇ ਹੋਏ ਆ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਹਾਂ ਭਾਈ ਥੋੜੇ ਯਾਰ ਥੋੜੇ ਪਰਿਵਾਰ ਪੰਜਾਬ ਤੋਂ ਵੱਧ ਕੇ ਨਹੀਂ ਹੋ ਗਿਆ ਤੁਹਾਨੂੰ ਖੇਤੀ ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ ਕਿ ਰਾਜ ਲੈ ਕੇ ਬਣਾਇਆ ਸੀਗਾ ਬਿਲਕੁਲ ਥੋਡੀ ਜ਼ਮੀਨਾਂ ਥੋਡੀ ਖੇਤੀਆਂ ਸਾਡੀਆਂ ਇਹ ਤੋਂ ਵੱਧ ਨਹੀਂ ਹੋਗੀ ਮੈਂ ਤਾਂ ਬਾਬੇ ਦੀ ਮਿਹਰ ਹੈ ਨਾ ਜਿੱਦਾਂ ਸਾਡਾ ਰਾਜ ਜਾਊਗਾ ਨਾ ਅਰ ਜੇ ਕਹਿਣਗੇ ਨਾ ਵੀ ਹਾਂ ਨਵਦੀਪ ਸਿੰਘ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਨੇ ਆ ਵੀ ਹਾਂ ਸਾਰੀ ਜ਼ਮੀਨ ਆਪਣੇ ਰਾਜ ਦੇ ਨਾਮ ਲਵਾ ਦੇ ਖਾਲਸਾ ਰਾਜ ਸਾਰੀ ਦੀ ਸਾਰੀ ਐਵੇਂ ਹੀ ਦਾਨ ਕਰ ਦਾਂਗੇ ਲਓ ਬਾਬਾ ਜੀ ਸਾਡਾ ਰਾਜ DNA ਚਾਹੀਦਾ ਸਹੀ ਗੱਲ ਹੈ ਠੀਕ ਹੈ ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀ ਹੋਈਆਂ ਨੇ ਉਹ ਕੌਣ ਹੁੰਦੇ ਨੇ ਬਾਈ ਹੈ ਨਾ ਵੀ ਜਿਹੜੇ ਆ ਕੇ ਕਹਿ ਦੇਣਗੇ ਸਾਡਾ ਸਰਦਾ ਜਦ ਬਾਬਾ ਸਿੰਘ ਬੱਦਾਂ ਸੀ ਬਾਬਾ ਬੰਦਾ ਸਿੰਘ ਬਹਾਦਰ ਨਾ ਆਉਂਦਾ ਸਾਡਾ ਰਾਜ ਉਹ ਤੁਸੀ ਜ਼ਮੀਨਾਂ ਦੇ ਮਾਲਕ ਨਹੀਂ ਬਣਦਾ ਸੀ ਇਸ ਕਰਕੇ ਕਹਿੰਦੇ ਥੋਡੀਆਂ ਜ਼ਮੀਨਾਂ ਤੁਹਾਡੇ ਘਰ ਤੁਹਾਡਾ ਤੁਹਾਡੇ ਬੱਚਿਆਂ ਦਾ ਸੁਰੱਖਿਆ ਹੈ ਇਹ ਇਸ ਇਹ ਚੀਜ਼ਾਂ ਪੰਜਾਬ ਤੋਂ ਵੱਧ ਕੇ ਨਹੀਂ ਹੋ ਗਿਆ ਵੀ ਜਿੰਦਾ ਕਰਕੇ ਤੁਸੀਂ ਭਈਆਂ ਨੂੰ ਰੱਖਦੇ ਹੋ ਇਹ ਪ੍ਰਵਾਸੀਆਂ ਨੂੰ ਰੱਖਦੇ ਹੋ ਕੰਮ ਕਰਨ ਹੁੰਦੇ ਨੇ ਕੰਮ ਦੀ ਰਿਸਪੈਕਟ ਕਰੋ ਸਾਡੇ ਕੋਲ ਰਹਿੰਦੇ ਨੇ ਪੁੱਛ ਇਹਨਾਂ ਨੂੰ ਉਹੀ ਨਹੀਂ ਰਹਿੰਦੇ ਭਾਈ ਸਾਡੇ ਕੋਲ ਬਹੁਤ ਇੱਜ਼ਤ ਕਰਦੇ ਆ ਪਰ ਪਰਦਾ ਖਾਣਾ ਦਿੰਦੇ ਆ ਬਹੁਤ ਰਿਸਪੈਕਟ ਕਰਦੇ ਆ ਠੀਕ ਹੈ ਕੋਈ ਸਾਡੇ ਨਾਲ ਤਿਲ ਮਿਲੇ ਹੋਏ ਨੇ ਤਾਂ ਹੀ ਰਹਦੇ ਨੇ ਸਾਡੇ ਨਾਲ ਤੇ ਯੂ نو ਇੱਕ ਹੋਰ ਮੁੱਦਾ ਬਣਾ ਰਹੇ ਨੇ ਕਹਿੰਦੇ ਹਿੰਦੂ ਸਿੱਖ ਦਾ ਮੁੱਦਾ ਵੀ ਕੱਲ ਨੂੰ ਆਗਾ ਤੁਸੀਂ ਅੱਜ ਨਾਲੋਂ ਕਰੋਗੇ ਕੱਲ ਨੂੰ ਤੁਹਾਡੇ ਤੇ ਰਿਹਾ ਤੇ ਇਥੇ ਹਿੰਦੂ ਸਿੱਖ ਨੇ ਕੋਈ ਗੱਲੇ ਕੋਈ ਨਹੀਂ ਹੈਗੀ ਨਹੀਂ ਹਿੰਦੂ ਦੀ ਕਲੀ ਸਮਝਾ ਦੋ ਤੁਸੀਂ ਤਾਂ ਕਹਿੰਦੇ ਆ ਜਦੋਂ ਪੰਜਾਬ ਮਰਦਾ ਹੁਣ ਹੜਾ ਚ ਮਰਿਆ ਪੰਜਾਬੀ ਹਿੰਦੂ ਨਹੀਂ ਮਰਿਆ ਬਿਲਕੁਲ ਹੁਣ ਦੇ ਕਰਨੀ ਡੁੱਬੇ ਉਹਨਾਂ ਦੀ ਖੇਤੀਆਂ ਨਹੀਂ ਉੱਜੜੀਆਂ ਕੱਲੀ ਕੋਈ ਸਿੱਖਾਂ ਕੋਲ ਆਇਆ ਜੱਟਾਂ ਕੋਲ ਜ਼ਮੀਨਾਂ ਸਭ ਕੋਲ ਜ਼ਮੀਨਾਂ ਹਾਂ ਠੀਕ ਹੈ ਜਿਹੜੇ ਕਹਿ ਦਿੰਦੇ ਨੇ ਵੀ ਜੱਟਾਂ ਕੋਲ ਆ ਜ਼ਮੀਨਾਂ ਜ਼ਮੀਨਾਂ ਬਾਬਾ ਤੁਸੀਂ ਬੰਦਾ ਸੀ ਬਹਾਦਰ ਹੂੰ ਸਭ ਨੂੰ ਬਰਾਬਰ ਜਿਹਨੇ ਸਾਹਮਣੇ ਚ ਪਾਈ ਸਾਹਮਲੀ ਕਾ ਕੋਈ ਹੋਰ ਵੀ ਆਪਣਾ ਮਿਹਨਤ ਕਰੂਗਾ ਉਹ ਸਾਂਭ ਲੂਗਾ ਜਾਤ-ਪਾਤ ਦਾ ਰੋਲਾ ਨਹੀਂ ਹੈਗਾ ਜਾਤ-ਪਾਤ ਤਾਂ ਸਿੱਖ ਧਰਮ ਚ ਹੈਗੀ ਹੋਣੀ ਬਿਲਕੁਲ ਜਿਹੜਾ ਇਹ ਚੱਲਿਆ ਹੋਇਆ ਹੈ ਨਾ ਫਲਾਣੇ ਦਾ ਗੁਰਦੁਆਰਾ ਠਮਕਾਣੇ ਦਾ ਗੁਰਦੁਆਰਾ ਇਹ ਸਭ ਨਕਲੀ ਨੇ ਜਿਹੜੇ ਰੋਲਾ ਪਾਉਂਦੇ ਨੇ ਜਿਹੜਾ ਅਸਲੀ ਹੋਊਗਾ ਨਾ ਠੀਕ ਹੈ ਹੁਣ ਕਹਿ ਦਿੰਦੇ ਨੇ ਜਿ ਫਲਾਣੇ ਦੇ ਗੁਰਦੁਆਰੇ ਚ ਨਹੀਂ ਦੂਜੇ ਚ ਬੜਨਦੇ ਦਰਬਾਰ ਸਾਹਿਬ ਤਾਂ ਕੋਈ ਰੋਕਦਾ ਨਹੀਂ ਤੁਹਾਨੂੰ ਗੁਰਦੁਆਰਾ ਸਾਹਿਬ ਤਾਂ ਸਾਰੇ ਤੁਸੀਂ ਲੰਗਰ ਚ ਸਕਦੇ ਹੋ ਚਾਰ ਦਰਵਾਜ਼ੇ ਆ ਜਿਹੜਾ ਮਰਜ਼ੀ ਆਵੇ ਫਿਰ ਪਾਪੋ ਚਾਰ ਪੈਰ ਨੇ ਬਾਈ ਹਨਾ ਚਾਰ ਪੈਰ ਨੇ ਸਾਡੇ ਧਰਮ ਦੇ ਹਨਾ ਹਾਂਜੀ ਤੇ ਇਸ ਕਰਕੇ ਬੇਨਤੀ ਹੈ ਵੀ ਭਾਈ ਅਸੀਂ ਅਸੀਂ ਕੀ ਜਾਉਨੇ ਆ ਵੀ ਪੰਜਾਬ ਤੋਂ ਵੱਧ ਕੇ ਤੁਹਾਡੇ ਵਾਸਤੇ ਕੁਝ ਨਹੀਂ ਹੋ ਸਕਦਾ ਤੇ ਪੰਜਾਬ ਦੇ ਅੱਜ ਹਾਲਾਤ ਇਹਨਾਂ ਪ੍ਰਵਾਸੀਆਂ ਕਰਕੇ ਥੋੜੇ ਖਰਾਬ ਹੋਏ ਹੋਏ ਨੇ ਇਸ ਕਰਕੇ ਅਸੀਂ ਘੱਟ ਗਿਣਤੀ ਨਾ ਹੋ ਜਾਈਏ ਸਮਕਾ ਸਿੱਖਲੀ ਕਰ ਸਿੱਖਾਂ ਨੂੰ ਲੈ ਕੇ ਆਓ ਹਾਂ ਬਈ ਉਹ ਬੜੀ ਮਿਹਨਤ ਕਰਦੇ ਆ ਬਈ ਛੇਵੇਂ ਪਾਤਸ਼ਾਹ ਦੇ ਵਿਛਾਏ ਹੋਏ ਨੇ ਉਹ ਕੀ ਗੱਲ ਤੇ ਨਾ ਉਹ ਉਹਨਾਂ ਚ ਬਹੁਤ ਟੈਲੈਂਟ ਆ ਬਾਣੀ ਦੇ ਪੱਕੇ ਨੇ ਉਹਨੂੰ ਲਿਆ ਕੇ ਬਸਾਉ ਤੇ ਗੁਰਦੁਆਰਿਆਂ ਦੇ ਨੇੜੇ ਬਸਾਉ ਉਹਨਾਂ ਨੂੰ ਲਿਆ ਕੇ ਇਹਨਾਂ ਗੁਰਦੁਆਰਿਆਂ 'ਚ ਬਸਾਉ ਆਪਣੇ ਨਾਲੇ ਬਾਟ ਕਰਿਆ ਕਰਨਗੇ ਲੋਕਾਂ ਨੂੰ ਅੱਛੇ ਕੰਮ ਲਾਇਆ ਕਰਨਗੇ ਨਾਲੇ ਪਿੰਡਾਂ 'ਚ ਵੀ ਕੰਮ ਕਰਿਆ ਕਰਨਗੇ ਨਾਲੇ ਉਹਨਾਂ ਦੀ ਵਧੀਆ ਰੇੜੀਆਂ ਸਾਫ਼ ਸੁਥਰੇ ਨੇ ਹਨ ਬਹੁਤ ਵਧੀਆ ਕੰਮ ਬਈ ਆਹ ਗੱਲ ਤੁਹਾਡੀ ਬੜੀ ਹੈ ਨਾ ਚੰਗੀ ਲੱਗੀ ਮੈਂ ਸਾਊਥ ਕੇਰੇ ਹਾਈਦਰਾਬਾਦ ਸਿੱਕਲੀ ਕਰ ਸਿੱਖਣੇ ਉਹ ਅੱਜ ਵੀ ਮਿਹਨਤ ਕਰਦੇ ਆ ਮਿਹਨਤਾਂ ਵਾਲਾ ਟੈਲੈਂਟ ਆ ਉਹ ਚ ਸਾਸਤਰ ਬਣਾਇਆ ਕਰਨਗੇ ਸਾਡੇ ਬੱਚਿਆਂ ਦਾ ਜਿਹੜੇ ਬਾਹਰ ਰਹਿੰਦੇ ਨੇ ਆਪਣੇ ਪੰਜਾਬ ਤੋਂ ਆਊਟ ਹੋ ਚਾਹੇ ਅਸੀਂ ਹਰਿਆਣੇ ਵਾਲੇ ਆ ਚਾਹੇ ਉਧਰ ਦਿੱਲੀ ਆ ਚਾਹੇ ਯੂਪੀ ਆ ਸਸਤਰ ਰੱਖਿਆ ਕਰੋ ਕਰੋ ਕਰੇ ਬਈ ਤੁਸੀਂ ਖੰਸੀਰ ਦਾ ਰੱਖੇ ਸਕਦੇ ਹੋ ਤੁਹਾਡੀ ਪਰਿਵਾਰ ਦੀ ਸੇਫਟੀ ਤੁਹਾਡੀ ਹੈ ਕੋਈ ਛੋਟਾ ਬੱਚਾ ਹੈ ਠੀਕ ਹੈ ਉਹਨੂੰ ਦੀ ਸੋਚਣਾ ਵੀ ਭਾਈ ਸਾਡੀ ਸੇਫਟੀ ਕੀ ਹੈ ਕੋਈ ਨੌਜਵਾਨ ਹੈ ਉਸਨੇ ਆਪਣੇ ਮਾਪੇ ਦੀ ਸੇਫਟੀ ਬਾਰੇ ਸੋਚਣਾ ਕੋਈ ਮਾਪੇ ਹੈ ਉਹਨੇ ਆਪਣੇ ਬੱਚਿਆਂ ਦੀ ਸੇਫਟੀ ਬਾਰੇ ਸੋਚਣਾ ਹੈ ਹੂੰ ਠੀਕ ਹੈ ਪੁਰਾਣੇ ਵਾਲੇ ਹਾਲਾਤ ਨਾ ਉਹ ਜਾਣ ਤੁਹਾਡੇ ਨਾਲ ਫਿਰ ਕਦੇ ਕਹੋ ਵੀ ਹਾਂ ਐਵੇਂ ਹੋ ਗਿਆ ਉਹ ਮੈਂ ਤਾਂ ਤਗੜੇ ਹੋ ਕੇ ਰਹੋ ਬਾਹਰਲੀ ਛੇਟਾਂ ਵਾਲਿਆਂ ਤਗੜੇ ਹੋ ਕੇ ਰੱਖੋ ਆਪਣੇ ਸ਼ਸਤਰ ਰੱਖੋ ਜੀ ਵਾਲੀ ਗੱਲ ਹੈ ਵੀ ਦਿੱਲੀ ਦੀ ਜਦੋਂ ਕਹਿੰਦੇ ਆ ਵੀ ਸ਼ਸਤਰ ਵੀ ਨਹੀਂ ਕਿਸੇ ਘਰੋਂ ਨਿਕਲਿਆ ਉਹ ਉਹ ਨਾਲ ਵੀ ਗੱਲ ਨਾ ਹੋ ਜੇ ਭਾਈ ਹੈ ਨਾ ਦੇਖੋ ਆਪਣੀ ਸੇਫਟੀ ਆਪਣੇ ਬੱਚਿਆਂ ਦੀ ਠੀਕ ਹੈ ਆਪਣੇ ਪਰਿਵਾਰ ਦੀ ਆਪਣੇ ਹੱਥ ਹੁੰਦੀ ਆ ਤੇ ਆਪਣੀ ਸੇਫਟੀ ਬਾਰੇ ਸੋਚਿਆ ਕਰੋ ਇਹਗਾ ਸ਼ਸਤਰ ਰੱਖਿਆ ਕਰੋ ਭਾਈ ਘਰੇ ਸ਼ਸਤਰ ਬਹੁਤ ਆਪਾਂ ਜਿੱਥੇ ਫੌਂਦੇ ਆ ਹਰ ਕਮਰੇ 'ਚ ਤੁਹਾਡੇ ਕੋਲ ਸ਼ਸਤਰ ਹੋਣਾ ਜਿਵੇਂ ਦਰਵਾਜ਼ੇ ਤੇ ਡੰਗੋ ਸੰਸ਼ੀਰ ਫਰੰਟ ਦਰਵਾਜ਼ੇ ਦੇ ਤੇ ਬਾਕੀ ਭਾਈ ਆ ਚੀਜ਼ ਸਿੱਖਣ ਵਾਲੀ ਆ ਯਾਰ ਹਮਾ ਮੈਂ ਇਥੇ ਹਰਿਆਣਾ ਆਇਆ ਸੀ ਕਿ ਭਾਈ ਇਹਨਾਂ ਦੇ ਜਿਹੜੇ ਬੰਦੇ ਆ ਮੋਟਰਾਂ ਦੇ ਆ ਪਿੰਡੋਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਆ ਮੈਂ ਕਹਿੰਦਾ 2 ਕਿਲੋਮੀਟਰ ਦੂਰ ਤੇ ਪਿੰਡ 'ਚ ਕਹਿੰਦੇ ਕੋਈ ਨਹੀਂ ਹੈਗਾ ਤੇ ਭਾਈ ਚੰਗਾ ਲੱਗਿਆ ਯਾਰ ਮਿਲ ਕੇ ਤੇ ਬਾਕੀ ਪੰਜਾਬੀਆਂ ਨੂੰ ਇਹੀ ਬੇਨਤੀ ਆ ਭਾਈ ਆਧਾਰ ਕਾਰਡ ਵੋਟਰ ਕਾਰਡ ਨਾ ਬਣਾਓ ਠੀਕ ਬਸ ਆਮ ਕਰਾਓ ਕੰਮ ਕਰਾ ਕੇ ਰਹਿੰਦੇ ਮੁੱਲ ਦੋ ਇਹਨਾਂ ਠੀਕ ਹੈ ਤੇ ਘਰੇ ਨੰਬਰ ਉਹ ਭਾਈ ਬਸ ਧੰਨਵਾਦ ਭਾਈ ਚੜ੍ਹਦੀ ਕਲਾ ਹੀ